ਰਮਨ ਪਾਲ ਰਿਖੀ ਦੇ ਪੰਜਾਬੀ ਜਸੂਸੀ ਨਾਵਲ ਕਾਤਲ ਕੌਣ ਦਾ ਅਗਲਾ ਭਾਗ 9 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਚੰਗਾ ਲੱਗੇ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝਾ ਜ਼ਰੂਰ ਕਰਿਓ ਜੀ। ਸੋ ਸੁਣਦੇ ਰਹੋ Sweemedia। ਅੱਗੇ ਨਾਵਲ ਸ਼ੁਰੂ ਕਰਦੇ ਹਾਂ ਜੀ। ਸ਼ਿਵਾ ਨੇ ਪੰਜਵੀਂ ਕਲਾਸ ਤੋਂ ਹੀ ਬਾਕਸਿੰਗ ਸਿੱਖਣੀ ਆਰੰਭ ਕੀਤੀ ਸੀ ਅਤੇ ਹੁਣ ਤੱਕ ਉਹਦੇ ਕੋਲ ਮੈਡਲਾਂ ਦਾ ਢੇਰ ਲੱਗਾ ਹੋਇਆ ਸੀ। ਸੱਤਵੀਂ ਵਿੱਚੋਂ ਵੀ ਫਸਟ, ਇਸ ਸਾਲ ਵੀ ਬਾਕਸਿੰਗ ਦਾ ਗੋਲਡ ਮੈਡਲ ਆਪਣੀ ਝੋਲੀ ਪਾ ਕੇ ਆਪਣਾ ਤੇ ਆਪਣੇ ਬਾਪ ਤੋਂ ਇਲਾਵਾ ਸਕੂਲ ਦਾ ਨਾਮ ਵੀ ਰੋਸ਼ਨ ਕੀਤਾ। ਇਸੇ ਤਰ੍ਹਾਂ ਅੱਠਵੀਂ ਵਿੱਚ ਹੋਇਆ। ਸ਼ਿਵਾ ਜ਼ਿਲ੍ਹੇ ਭਰ ਚੋਂ ਫਸਟ, ਜੋਤੀ ਤਾਂ ਪਾਸ ਹੋ ਗਈ ਪਰ ਮੋਨਿਕਾ ਫੇਲ ਹੋਣ ਕਰਕੇ ਅੱਠਵੀਂ ਵਿੱਚ ਦੁਬਾਰਾ ਪੜ੍ਹਨ ਲੱਗੀ। ਨੌਵੀਂ ਕਲਾਸ। ਸ਼ਿਵਾ ਤੇ ਜੋਤੀ ਰੋਜ਼ ਮਿਲ ਕੇ ਇੱਕੋ ਕਲਾਸ ਵਿੱਚ ਬੈਠਦੇ ਸਨ, ਪਰ ਮੋਨਿਕਾ ਅੱਧੀ ਛੁੱਟੀ ਜਾਂ ਪੂਰੀ ਛੁੱਟੀ ਤੋਂ ਸ਼ਿਵਾ ਨਾਲ ਚੋਪੜੀਆਂ ਚੋਪੜੀਆਂ ਗੱਲਾਂ ਕਰਦੀ ਸੀਗੀ। ਪਰ ਪਿਆਰ ਦਾ ਬੀਜ ਸ਼ਿਵਾ ਤੇ ਜੋਤੀ ਵਿਚਕਾਰ ਪੁੰਗਰ ਉੱਠਿਆ ਸੀਗਾ, ਪਰ ਜੋਤੀ ਜ਼ਮਾਨੇ ਤੋਂ ਬਹੁਤ ਡਰਦੀ ਸੀ। ਪੜ੍ਹਨ ਬਹਾਨੇ ਸ਼ਿਵਾ ਜੋਤੀ ਦੇ ਘਰ ਆ ਜਾਂਦਾ। ਜੋਤੀ, ਹਾਂ, ਅਗਰ ਆਪਾਂ ਵੱਖਰੇ ਹੋ ਗਏ? ਨਹੀਂ ਹੁੰਦੇ ਅਗਰ, ਕਿਹਾ ਨਾ, ਪਰ ਗਰੀਬਾਂ ਨੂੰ ਕੌਣ ਪੁੱਛਦਾ ਏ। ਮੇਰੇ ਡੈਡੀ ਐਸੇ ਨਹੀਂ ਗੇ, ਦੇਖਦੇ ਹਾਂ, ਮੈਂ ਦੂਰ ਜਾਂਦੀ ਹੀ ਨਹੀਂ ਗੀ। ਮੈਂ ਜਾਣ ਵੀ ਨਹੀਂ ਦੇਣਾਗਾ। ਸ਼ਿਵਾ ਜਜ਼ਬਾਤੀ ਹੋ ਗਿਆ ਸੀਗਾ। ਜੋ ਤੈਨੂੰ ਡੋਲੀ 'ਚ ਲੈਣ ਆਊਗਾ, ਇੱਕ ਬਾਕਸਿੰਗ ਪੰਚ ਹੀ ਬਥੇਰਾ ਏ। ਨਾਲ ਸ਼ਿਵਾ ਐਕਸ਼ਨ ਕਰਕੇ ਜੋਤੀ ਦੀ ਗੋਦੀ ਵਿੱਚ ਸਿਰ ਰੱਖ ਕੇ ਲੰਮਾ ਪੈ ਗਿਆ ਸੀ। ਜੋਤੀ ਉਸ ਦੀਆਂ ਕੰਘੀ ਕੀਤੀਆਂ ਵਾਲਾਂ ਵਿੱਚ ਉਂਗਲਾਂ ਫੇਰਨ ਲੱਗੀ ਸੀ। ਹੌਲੀ-ਹੌਲੀ ਗੱਲ ਵਿਰਾਟ ਨਗਰ ਵਿੱਚ ਅੱਗ ਵਾਂਗ ਫੈਲ ਗਈ, ਪਰ ਰਹੀ ਮੁੰਡੇ ਕੁੜੀਆਂ ਵਿਚਕਾਰ ਹੀ। ਇੱਕ ਲੜਕਾ ਕੁਲਵੰਤ ਸ਼ਰਮਾ ਨਵਾਂ ਸਕੂਲ ਵਿੱਚ ਆਇਆ, ਜਿਸ ਨੇ 10ਵੀਂ ਵਿੱਚ ਦਾਖਲਾ ਲਿਆ ਸੀਗਾ। ਉਹ ਜੋਤੀ ਨੂੰ ਦੇਖਣ ਸਾਰ ਉਸ 'ਤੇ ਮੋਹਿਤ ਹੋ ਗਿਆ ਸੀ। ਮੋਨਿਕਾ ਦੇ ਦਿਲ ਵਿੱਚ ਜੋਤੀ ਤੇ ਸ਼ਿਵਾ ਦੇ ਪਿਆਰ ਦੀ ਅੱਗ ਬਲ ਰਹੀ ਸੀ। 10ਵੀਂ ਦਾ ਨੌਵਾਂ ਪੀਰੀਅਡ ਵਿਹਲਾ ਹੁੰਦਾ ਤਾਂ ਨੌਵੀਂ ਕਲਾਸ ਦੇ ਸਾਹਮਣੇ ਤਾਕੀ ਵਿੱਚੋਂ ਦੀ ਜੋਤੀ ਨੂੰ ਦੇਖਦਾ। ਸ਼ਰਮਾ ਇੱਕ ਅਮੀਰ ਬਾਪ ਦਾ ਬੇਟਾ ਸੀਗਾ, ਜੋ ਕਦੇ ਮਰੂਤੀ ਜਾਂ ਕਦੇ ਹੀਰੋ ਹੋਂਡਾ ਤੇ ਆਉਂਦਾ ਸੀਗਾ। ਉਸ ਕੋਲ ਵੀ ਬਾਕਸਿੰਗ ਦੇ ਢੇਰਾਂ ਸਰਟੀਫਿਕੇਟ ਤੇ ਮੈਡਲ ਪਏ ਸਨ। ਜੋਤੀ ਵੀ ਕਦੇ-ਕਦੇ ਉਸ ਵੱਲ ਦੇਖ ਲੈਂਦੀ ਸੀ। ਆਮ ਆਸ਼ਕਾਂ ਵਾਂਗ ਸ਼ਰਮਾ ਜੋਤੀ ਦੇ ਪਿੱਛੇ-ਪਿੱਛੇ ਘਰ ਤੱਕ ਨਹੀਂ ਸੀ ਜਾਂਦਾਗਾ। ਸ਼ਿਵਾ ਤੇ ਜੋਤੀ ਦਾ ਮਿਲਣ ਲਗਾਤਾਰ ਜਾਰੀ ਰਿਹਾ ਸੀਗਾ। ਸ਼ਰਮੇ ਨੂੰ ਜਦ ਪਤਾ ਲੱਗਾ ਕਿ ਜੋਤੀ ਸ਼ਿਵਾ ਨੂੰ ਪਿਆਰ ਕਰਦੀ ਤਾਂ ਉਸ ਦੀਆਂ ਅੱਖਾਂ ਵਿੱਚੋਂ ਅੰਗਾਰੇ ਵਰਨ ਲੱਗੇ ਸੀਗੇ। ਕੁਝ ਦਿਨਾਂ ਪਿੱਛੋਂ ਸ਼ਿਵਾ ਨੇ ਜੋਤੀ ਦੀ ਸਹੇਲੀ ਨੂੰ ਪ੍ਰੇਮ ਪੱਤਰ ਦਿੱਤਾ ਕਿ ਜੋਤੀ ਨੂੰ ਦੇ ਦੇਵੇ, ਪਰ ਸ਼ਰਮੇ ਨੇ ਪਹਿਲਾਂ ਹੀ ਪੱਤਰ ਲੈ ਕੇ ਉਸ ਦੀਆਂ ਫੋਟੋ ਕਾਪੀਆਂ ਕਰਾ ਕੇ ਥਾਂ-ਥਾਂ ਕੰਧਾਂ ਅਤੇ ਲੋਕਲ ਅਖਬਾਰਾਂ ਵਿੱਚ ਕਢਾ ਦਿੱਤੇ ਸੀਗੇ। ਇਸ ਕਾਰਨਾਮੇ ਨੇ ਜੋਤੀ ਨੂੰ ਇਹ ਅਹਿਸਾਸ ਦਿਵਾਇਆ ਕਿ ਸ਼ਿਵਾ ਨੇ ਉਸ ਨੂੰ ਬੇਵਫਾ ਸਮਝ ਕੇ ਇੰਜ ਕੀਤਾ ਏ, ਜਦ ਕਿ ਜੋਤੀ ਕੁਲਵੰਤ ਵੱਲ ਦੇਖਦੀ ਤੱਕ ਨਹੀਂ ਸੀਗੀ। ਫਿਰ ਕਿਵੇਂ ਬਿਜਲੀ ਕੜਕੀ, ਧਰਤੀ ਫਟ ਗਈ। ਇੱਕ ਪਾਸੇ ਸ਼ਿਵਾ, ਇੱਕ ਪਾਸੇ ਜੋਗਿਤਾ, ਜਿਨ੍ਹਾਂ ਦੇ ਕਦੇ ਰਸਤੇ ਇੱਕ ਹੋਇਆ ਕਰਦੇ ਸਨ, ਮੰਜ਼ਿਲ ਇੱਕ ਸੀਗੀ। ਸਭ ਕੁਝ ਵੱਖ ਹੋ ਗਿਆ, ਸਭ ਤੀਲਾ ਤੀਲਾ ਹੋ ਗਿਆ। ਸ਼ਿਵਾ ਪੂਰੀ ਤਰ੍ਹਾਂ ਦੀਵਾਨਾ ਹੋ ਚੁੱਕਾ ਸੀਗਾ। ਇਸ ਵਾਰ ਬਾਕਸਿੰਗ ਉਹਨਾਂ ਦੇ ਸਕੂਲ ਵਿੱਚ ਹੋਣੀ ਸੀ। ਪਹਿਲਾ ਮੈਚ ਸ਼ਿਵਾ ਤੇ ਬਰਨਾਲੇ ਦਾ ਪੱਪੂ। ਮੈਚ ਸ਼ੁਰੂ ਹੋਇਆ। ਸ਼ਿਵਾ ਅੰਕ ਤਾਂ ਬਣਾ ਹੀ ਰਿਹਾ ਸੀ ਨਹੀਂ ਰਿਹਾ ਸੀਗਾ, ਉਹ ਲੈਫਟ ਪੰਚ ਮਾਰਨ ਦੀ ਕੋਸ਼ਿਸ਼ ਵਿੱਚ ਸੀਗਾ, ਜਦ ਤੱਕ ਪੱਪੂ 7 ਅੰਕ ਲੈ ਚੁੱਕਾ ਸੀਗਾ। ਇੱਕਦਮ ਪੱਪੂ ਦਾ ਵਾਰ ਰੋਕ ਕੇ ਰਾਈਟ ਪੰਚ ਕੰਨ ਤੇ ਉੱਪਰੋਂ ਹੁੰਦਾ ਹੋਇਆ ਖੋਪੜੀ ਤੇ ਪਿਆ ਸੀਗਾ। ਪੱਪੂ ਹੇਠਾਂ ਡਿੱਗ ਪਿਆ। ਰੈਫਰੀ 1 2 3 ਕਰਦਾ ਰਿਹਾ, ਪਰ ਉਹ ਇਸ ਫਾਨੀ ਦੁਨੀਆ ਚੋਂ ਨਿਕਲ ਕੇ ਯਮਲੋਕਪੁਰੀ ਪਹੁੰਚ ਗਿਆ ਸੀਗਾ। ਪੂਰੇ ਕਾਲਜ ਵਿੱਚ ਪਿੰਨ ਡਰਾਪ ਸਾਇਲੈਂਸ, ਭਾਵ ਆਸੇ-ਪਾਸੇ ਬਿਲਕੁਲ ਚੁੱਪੀ ਛਾ ਗਈ ਸੀਗੀ। ਕੁਆਟਰ ਫਾਈਨਲ ਅਤੇ ਸੈਮੀ ਫਾਈਨਲ ਜੋ ਸ਼ਿਵਾ ਦੇ ਵਿਰੁੱਧ ਆਏ ਬਾਕਸਰ ਪਹਿਲੋਂ ਹੀ ਹੱਥ ਖੜ੍ਹੇ ਕਰ ਗਏ ਸਨ। ਉੱਧਰੋਂ ਵੀ ਇਸੇ ਸਕੂਲ ਦਾ ਕੁਲਵੰਤ ਸ਼ਰਮਾ ਫਾਈਨਲ ਵਿੱਚ ਪਹੁੰਚਿਆ ਸੀਗਾ। ਫਾਈਟ ਹੋਣ ਨੂੰ ਘੰਟਾ ਪਿਆ ਸੀਗਾ। ਸ਼ਿਵਾ ਸੋਚਣ ਲੱਗਾ ਕਿ ਕਿਸ ਦੀ ਕਾਰਸਤਾਨੀ ਸੀਗੀ ਜੋ ਕੰਧਾਂ, ਕੌਲਿਆਂ, ਅਖਬਾਰਾਂ ਵਿੱਚ ਉਸ ਤੇ ਜੋਤੀ ਦੀ ਖ਼ਬਰ ਕਢਾ ਦਿੱਤੀ ਸੀ। ਜਦੋਂ ਜੋਤੀ ਤੇ ਮੋਨਿਕਾ ਸਕੂਲ ਆਉਂਦੀਆਂ ਤਾਂ ਸ਼ਿਵਾ ਆਪਣੀ ਚੱਪਲ ਨੂੰ ਨਾਲੀ ਵਿੱਚ ਪਾ ਕੇ ਜੋਤੀ ਦਾ ਨਾਂ ਮਿਟਾਉਂਦਾ ਸੀਗਾ। ਸ਼ਿਵਾ ਦੇ ਦੋਸਤਾਂ ਦੇ ਅੱਖਾਂ ਵਿੱਚੋਂ ਹੰਝੂ ਤੁਰ ਪੈਂਦੇ ਸੀਗੇ। ਹਰ ਹਾਲ ਨਾਲ ਜੋਤੀ ਨੂੰ ਸਮਝਾਇਆ, ਪਰ ਉਹਦੀ ਨਾਂਹ ਹਾਂ ਵਿੱਚ ਨਾ ਬਦਲੀ। ਸ਼ਿਵਾ ਲੈਟਰ ਦਾ ਜੋ ਕੰਮ ਕੰਧਾਂ ਅਖਬਾਰਾਂ ਨਾਲ ਹੋਇਆ, ਉਹ ਸਭ ਇਹ ਕੁਲਵੰਤ ਸ਼ਰਮਾ ਨੇ ਕੀਤਾ ਸੀਗਾ। ਮੁੰਡੇ ਕਹਿੰਦੇ ਜੋਤੀ ਕਈ ਵਾਰ ਉਹਦੀ ਮਰੂਤੀ ਵਿੱਚ ਜਾਂਦੀ ਅਤੇ ਕਦੇ-ਕਦੇ ਰਸਤੇ 'ਚ ਪੈਂਦੇ ਹੋਟਲ ਬਲੂ ਸਟਾਰ ਵਿੱਚ ਜਾਂਦੇ ਹਨ। ਸ਼ਿਵਾ ਨੂੰ ਇੱਕ ਦੋਸਤ ਨੇ ਦੱਸਿਆ ਸੀਗਾ। ਕੁਲਵੰਤ ਸ਼ਰਮਾ ਠੀਕ ਹੈ, ਇਸ ਨੂੰ ਦੱਸਦਾਂ ਸ਼ਿਵਾ ਕੀ ਸ਼ੈਅ ਆ। ਮਾਰੂੰ ਅੱਜ। ਗੁੱਸਾ ਦਿਮਾਗ ਨੂੰ ਚੜ੍ਹ ਚੁੱਕਾ ਸੀਗਾ। ਫਾਈਟ ਲਈ ਦੋਵੇਂ ਬਾਕਸਰ ਰਿੰਗ ਵਿੱਚ ਆਏ ਸੀਗੇ। ਰੈਫਰੀ ਦੋਨਾਂ ਨੂੰ ਨਿਯਮ ਸਮਝਾਏ ਤੇ ਫਾਈਟ ਸ਼ੁਰੂ। ਫਾਈਨਲ ਮੈਚ ਸੀਗਾ। ਇਸ ਵਾਰ ਸ਼ਿਵਾ ਅੰਕਾਂ ਦੀ ਬਜਾਏ ਨਾਕ ਆਊਟ ਕਰਨ ਲਈ ਸ਼ਰਮੇ 'ਤੇ ਵਾਰ ਰੋਕ ਰਿਹਾ ਸੀਗਾ, ਪਰ ਫਿਰ ਵੀ ਉਸਦੇ ਦੋ ਮੁੱਕੇ ਸ਼ਿਵਾ ਦੇ ਨੱਕ 'ਤੇ ਪਏ ਤੇ ਖੂਨ ਨਿਕਲਣ ਲੱਗ ਪਿਆ ਸੀ, ਕਿਉਂਕਿ ਸ਼ਿਵਾ ਦਾ ਦਿਮਾਗ ਜੋਤੀ ਬਾਰੇ ਸੋਚ ਰਿਹਾ ਸੀਗਾ। ਸ਼ਰਮਾ ਦਰਸ਼ਕਾਂ ਦੀਆਂ ਤਾੜੀਆਂ ਦਾ ਜਵਾਬ ਹੱਥ ਖੜ੍ਹਾ ਕਰ ਕਰ ਖੁਸ਼ ਹੋਣ ਲੱਗਿਆ ਸੀਗਾ ਕਿ ਸ਼ਿਵਾ ਨੇ ਲੈਫਟ ਪੰਚ ਅਤੇ ਰਾਈਟ ਪੰਚ ਦੋਵੇਂ ਠੋਕ ਦਿੱਤੇ ਸੀ। ਸ਼ਰਮਾ ਹੇਠਾਂ ਡਿੱਗ ਪਿਆ। ਰੈਫਰੀ ਨੇ ਗਿਣਤੀ ਸਟਾਰਟ ਕੀਤੀ ਤੇ ਰਾਊਂਡ ਖਤਮ ਹੋ ਗਿਆ। ਸ਼ਰਮੇ ਦੇ ਕੋਚ ਨੇ ਸ਼ਰਮੇ ਨੂੰ ਪਾਣੀ ਪਿਆ ਪਿਆ ਕੇ ਅਤੇ ਪਾਣੀ ਰਬੜ ਵਿੱਚ ਪਾ ਕੇ ਮੂੰਹ ਵਿੱਚ ਪਾ ਦਿੱਤਾ ਸੀਗਾ। ਉਹਦੇ ਸੱਜੇ ਪੰਚ 'ਤੇ ਧਿਆਨ ਰੱਖਿਆ ਸੀਗਾ, ਉਹ ਬਹੁਤ ਸਟਰੋਂਗ ਹੈ। ਅਗਰ ਰਾਈਟ ਪੰਚ ਚੰਗੇ ਤਰੀਕੇ ਨਾਲ ਤੇਰੇ ਪੈ ਜਾਂਦਾ, ਤੇਰਾ ਹਾਲ ਵੀ ਪੱਪੂ ਵਰਗਾ ਹੋਣਾ ਸੀਗਾ। ਰਾਈਟ ਪੰਚ ਵਿੱਚ ਇੰਨੀ ਜਾਨ ਹੈ। ਸ਼ਰਮੇ ਦਾ ਕੋਚ ਉਸ ਨੂੰ ਕੰਮ ਦੀਆਂ ਗੱਲਾਂ ਦੱਸ ਰਿਹਾ ਸੀਗਾ। ਦੂਜਾ ਰਾਊਂਡ। ਸ਼ਿਵਾ ਦਾ ਦਿਮਾਗ ਜਿਵੇਂ ਪਤਾ ਨਹੀਂ ਕਿੱਥੇ ਖੋ ਗਿਆ। ਇੰਨੇ ਵਿੱਚ ਸ਼ਰਮੇ ਨੇ ਲਗਾਤਾਰ ਨੱਕ 'ਤੇ ਹਮਲਾ ਕੀਤਾ ਤੇ ਪੰਚ ਵੀ ਮਾਰੇ ਸੀਗੇ। ਸ਼ਿਵਾ ਹੇਠਾਂ ਡਿੱਗ ਪਿਆ। ਰੱਸੀ ਦੇ ਹੇਠਾਂ ਬੈਠੀ ਜੋਤੀ ਹੱਸ ਰਹੀ ਸੀ ਅਤੇ ਕਹਿ ਰਹੀ ਸੀਗੀ, "ਵੰਤ ਕਿਲ ਹਿਮ, ਸ਼ਿਵਾ ਨੂੰ ਮਾਰ ਦੇ।" ਸ਼ਿਵਾ ਉੱਠਿਆ। ਉਸਨੇ ਪ੍ਰਹਾਰ ਇੰਨੇ ਜ਼ੋਰ ਨਾਲ ਸਟਾਰਟ ਕੀਤੇ ਕਿ ਸ਼ਰਮਾ ਹਿੱਲ ਗਿਆ ਸੀਗਾ। ਉਹ ਲੈਫਟ ਪੰਚ ਬਚਾਉਂਦਾ, ਪਰ ਸ਼ਿਵਾ ਨੇ ਉਸਦੇ ਰਾਈਟ ਪੰਚ ਮਾਰ-ਮਾਰ ਕੇ ਦਿਮਾਗ ਸੁੰਨ ਕਰ ਦਿੱਤਾ ਸੀਗਾ। ਫਿਰ ਦੋ ਲੈਫਟ ਪੰਚ ਮਾਰੇ। ਸ਼ਰਮਾ ਰਿੰਗ ਗੈਲਰੀ ਵਿੱਚੋਂ ਲੋਟਰ ਪੋਟਣੀਆਂ ਖਾਂਦਾ ਜੋਤੀ ਦੇ ਅੱਗੇ ਜਾ ਡਿੱਗਿਆ ਸੀਗਾ। ਕੋਚ ਨੇ ਜਾ ਕੇ ਉਸ ਨੂੰ ਤੀਜੇ ਰਾਊਂਡ ਲਈ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਨਬਜ਼ ਗਾਇਬ ਹੋ ਚੁੱਕੀ ਸੀ। ਭੌਰ ਉਡਾਰੀ ਮਾਰ ਗਏ ਸੀ। ਆਜ਼ਾਦ ਹੋ ਚੁੱਕਾ ਸੀਗਾ। ਸਿਰਫ ਲਾਸ਼ ਦਾ ਲੋਥੜਾ ਹੀ ਬਾਕੀ ਰਹਿ ਗਿਆ ਸੀਗਾ। ਪੂਰੀ ਪਬਲਿਕ ਹੈਰਾਨ, ਦੋ ਖੂਨ, ਖੂਨ ਨਹੀਂ, ਉਹ ਦੋਵੇਂ ਬਾਕਸਿੰਗ ਹਿੱਟਰ ਹੋ ਗਏ ਸੀਗੇ। ਉਸ ਤੋਂ ਬਾਅਦ ਤਾਂ ਸ਼ਿਵਾ ਇਹ ਕੰਮ ਆਮ ਵਾਂਗ ਹੋ ਗਿਆ ਸੀਗਾ ਕਿ ਜੋਤੀ ਵੱਲ ਬੁਰੀ ਅੱਖ ਨਾਲ ਝਾਕਦਾ ਸ਼ਿਵਾ ਉਸ ਨੂੰ ਕੁੱਟਦਾ ਸੀਗਾ। ਰੰਗ ਦਾ ਗੋਰਾ, ਗੁੰਦਵਾਂ ਸਰੀਰ, ਵਾਲ ਘੁੰਗਰਾਲੇ ਜਿਵੇਂ ਭੂ-ਮੱਧ ਰੇਖਾ 'ਤੇ ਸਥਿਤ ਦੇਸ਼ਾਂ ਦੇ ਹੁੰਦੇ ਹਨ। ਸ਼ਿਵਾ ਵਿੱਚ ਕਈ ਵਾਰ ਯੋਗਿਤਾ ਉਰਫ ਜੋਤੀ ਨੂੰ ਰੋਕ ਕੇ ਸਭ ਕੁਝ ਸਮਝਾਉਂਦਾ, ਪਰ ਨਾ ਉਸਨੇ ਕਦੇ ਮੰਨਣਾ ਸੀ ਤੇ ਨਾ ਹੀ ਕਦੇ ਮੰਨੀ ਸੀ। ਇਸ ਵਾਰ ਮਿਲਣ ਬੱਮਣਪੁਰੀ ਨਹਿਰ 'ਤੇ ਹੋਇਆ ਸੀਗਾ। ਆਖਰ ਤੂੰ ਮੈਨੂੰ ਕਿਉਂ ਸਤਾਉਂਦਾ ਹੈਂ? ਮੈਂ ਪਿਆਰ ਕਰਦਾ ਹਾਂ। ਪਰ ਮੈਂ ਨਹੀਂ ਕਰਦੀਗੀ। ਪਹਿਲਾਂ ਕਰਦੀ ਸੀ ਨਾ? ਪਹਿਲਾਂ ਤੂੰ ਕਾਤਲ ਨਹੀਂ ਸੀਗਾ। ਦੋ ਬਾਕਸਰ ਤਾਂ ਬਾਅਦ ਵਿੱਚ ਮਾਰੇ ਐ। ਪਹਿਲਾਂ ਤਾਂ ਨਾਰਾਜ਼ ਤੂੰ ਹੋਈ ਐ ਕਿ ਪੋਸਟਰ ਲਾਉਣ ਵਾਲੀ ਹਰਕਤ ਮੈਂ ਕੀਤੀ ਹੋਵੇ। ਕੁਝ ਵੀ ਹੈ। ਹੁਣ ਤੂੰ ਜਾ। ਜਾਵਾਂ ਮਰਨ ਲਈ? ਹਾਂ, ਜਾ। ਸੱਚਮੁੱਚ? ਹਾਂ ਬਈ ਹਾਂ। ਸ਼ਿਵਾ ਨੇ ਭੱਜ ਕੇ ਬੱਬਣਪੁਰ ਦੀ ਨਹਿਰ ਵਿੱਚ ਛਲਾਂਗ ਲਾ ਦਿੱਤੀ ਸੀਗੀ। ਜਿੱਥੇ ਉੱਪਰੋਂ ਪਾਣੀ ਡਿੱਗਦਾ ਹੈ, ਉੱਥੋਂ ਬੰਦਾ ਅੱਗੇ ਪਿੱਛੇ ਨਹੀਂ ਜਾ ਸਕਦਾ, ਕਿਉਂਕਿ ਉੱਥੇ ਧਾਰ ਲਗਾਤਾਰ ਪੈਂਦੀ ਰਹਿੰਦੀ ਹੈ। ਯੋਗਿਤਾ ਰੋਣ ਲੱਗ ਪਈ ਸੀ। ਸ਼ਿਵਾ ਦੇ ਜਾਣ ਦੇਣ ਪਿੱਛੋਂ ਜੋਤੀ ਨੂੰ ਅਹਿਸਾਸ ਹੋਇਆ, ਸ਼ਿਵਾ ਜਿਸ ਵਾਸਤੇ ਕੁਝ ਵੀ ਕਰ ਸਕਦਾ ਸੀਗਾ, ਅੱਜ ਉਸੇ ਲਈ ਹੀ ਜਾਨ ਦੀ ਬਾਜ਼ੀ ਲਗਾ ਗਿਆ ਸੀਗਾ। ਉਸ ਦਾ ਅਤੀਤ ਭੂਤਕਾਲ ਤੋਂ ਵਰਤਮਾਨ ਕਾਲ ਵਿੱਚ ਆ ਗਿਆ ਸੀਗਾ। ਸ਼ਾਇਦ ਮੋਨਿਕਾ ਅਜੇ ਵੀ ਸ਼ਿਵਾ ਨੂੰ ਜੋਤੀ ਤੋਂ ਵੱਧ ਚਾਹੁੰਦੀ ਸੀਗੀ। ਮੋਨਿਕਾ ਵਾਪਸ ਉੱਥੇ ਹੀ ਆ ਗਈ ਅਤੇ ਬੁੜਬੁੜ ਬੋਲੀ, ਜੋ ਪਤਾ ਨਹੀਂ ਸੀ ਕਿਸ ਨੂੰ ਕਹਿ ਰਹੀ ਸੀਗੀ, ਇੰਨਾ ਚਾਹੁਣ ਵਾਲਾ ਅਗਰ ਮੈਨੂੰ ਮਿਲਦਾ ਹੈ, ਮੈਂ ਉਹਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਇੰਨਾ ਪਿਆਰ ਕਰਦੀ ਕਿ ਚਾਹੇ ਉਸ ਲਈ ਜਾਨ ਹੀ ਚਲੀ ਜਾਵੇ। ਉਸ ਨੂੰ ਇਸ ਰੂਪ ਵਿੱਚ ਕੇਸ਼ਵ ਨੇ ਪਹਿਲੀ ਵਾਰ ਦੇਖਿਆ ਕਿ ਉਹ ਠੋਲੂ ਨੂੰ ਪਾਗਲਾਂ ਵਾਂਗ ਬਾਹਾਂ 'ਚ ਲੈ ਕੇ ਜ਼ੋਰ ਦੀ ਘੁੱਟ ਬੈੱਡ 'ਤੇ ਦੋਵੇਂ ਬੈਲੈਂਸ ਵਿਗੜਨ ਕਰਕੇ ਗਿਰ ਪਏ ਸੀਗੇ। ਪਹਿਲਾਂ ਮੋਨਿਕਾ ਦੀ ਨਾਈਟੀ ਅੱਧੇ ਤੋਂ ਜ਼ਿਆਦਾ ਉਤਰ ਚੁੱਕੀ ਸੀਗੀ, ਡਿੱਗੀ ਉਸ ਤੇ ਉੱਤੇ ਬਚਦਾ ਬਚਦਾ ਰਜਨੀਕਾਂਤ। ਹਾਏ ਓਏ, ਪਹਿਲਾਂ ਹੀ? ਕੀ ਮਤਲਬ ਆ? ਮੈਂ ਕਿਹਾ ਦੇਵੀ ਜੀ। ਓ ਹੋ, ਹਾਏ, ਪਹਿਲਾਂ ਹੀ, ਅਜੇ ਤਾਂ ਕੁਝ ਹੋਇਆ ਹੀ ਨਹੀਂਗਾ। ਕੇਸ਼ਵ ਚੁੱਪਚਾਪ ਦੂਜੇ ਕਮਰੇ ਵਿੱਚ ਗਿਆ। ਮੋਨਿਕਾ ਨੇ ਸਰੀਰ 'ਤੇ ਨਿਗਾਹ ਮਾਰੀ ਅਤੇ ਪੂਰੀ ਨਾਈਟੀ ਲਾਹ ਸੁੱਟੀ, ਪਰ ਠੋਲੂ ਨੇ ਸਾਵਧਾਨ ਹੋ ਕੇ ਕੱਪੜੇ ਠੀਕ ਕੀਤੇ ਸੀ। Good night. ਠੋਲੂ ਦੀ ਕੇਸ਼ਵ ਦੇ ਪਿੱਛੇ ਚੱਲਣ ਲੱਗਿਆ ਸੀ। ਕਿਉਂ, ਹੁਣੇ ਹੀ ਗੁੱਡ ਨਾਈਟ ਆ? ਠੋਲੂ ਚੁੱਪ ਹੀ ਰਿਹਾ ਤੇ ਫਿਰ ਮੋਨਿਕਾ ਬੋਲੀ। ਕੁੱਤੀ ਦਾ ਪੁੱਤ, ਇੱਕ ਗੱਲ ਨਹੀਂ ਕਹੀਗੀ? ਕੀ? ਦਸ ਮਾਰ ਖਾਂ। ਅਗਰ ਮੈਂ ਦਸ ਮਾਰ ਖਾਂ ਬਣ ਕੇ ਕੁਝ ਨਾ ਕੁਝ ਕੰਮ ਕਰਦਾ ਹਾਂ ਤਾਂ ਹੀ ਦੁੱਕੀ ਪਿੱਟੀ ਦੀ ਐ। ਕੁਝ ਨਾ ਕੁਝ ਤਾਂ ਮਿਲਦਾ ਹੀ ਐ। ਸਭ ਤੋਂ ਵੱਡੀ ਇਹ ਖੁਸ਼ੀ ਹੁੰਦੀ ਹੈ ਕਿ ਸਾਡੇ ਅਖ਼ਬਾਰ ਇਨਕਲਾਬ ਵਿੱਚ ਉਹ ਚੀਜ਼ ਦਾ ਪਤਾ ਟਿਕਾਣਾ ਸਭ ਤੋਂ ਪਹਿਲਾਂ ਨਿਕਲਦਾ ਹੈ। ਅਖ਼ਬਾਰ ਛਪਦਾ ਵੀ ਇੰਨੀ ਜਲਦੀ ਹੈ ਕਿ ਰਾਤ ਦੇ 12 ਵਜੇ ਕੋਈ ਘਟਨਾ ਘਟੀ ਹੋਵੇ, ਸਵੇਰੇ ਛਪ ਜਾਂਦੀ ਹੈ। ਤੁਸੀਂ ਕਿਉਂ ਚਾਹੁੰਦੇ ਹੋ ਦਸ ਮਾਰ ਖਾਂ ਕਹਿਣ ਦੀ? ਨਾਲੇ ਠੋਲੂ ਵੀ ਕੋਈ ਨਾਂ ਹੈ? ਪਹਿਲਾਂ ਇੰਨਾ ਪਿਆਰਾ ਨਾਂ ਹੈ, ਤੁਹਾਡੀ ਡਰੈਸ ਨਾਲ ਦਾ, ਰੁਤਬੇ ਨਾਲ ਮੇਲ ਖਾਂਦਾ ਹੈ, ਰਜਨੀਕਾਂਤ ਦਾ ਗ੍ਰੇਟੈਸਟ ਪ੍ਰਿੰਸ। ਕਿਉਂ ਕਹੋ, ਮੈਂ ਸਹੀ ਕਹਿ ਰਹੀ ਹਾਂ ਨਾ ਕਿ ਨਹੀਂ? ਨਹੀਂ, ਕਿਉਂਕਿ ਹਰ ਵਿਰਾਟਨਗਰ ਦਾ ਬੱਚਾ ਬੱਚਾ ਜਾਣਦਾ, ਹਰ ਪਾਸੇ ਆਪਣਾ ਹੀ ਨਾਂ ਹੈ। ਕੇਸ਼ਵ ਪੰਡਤ ਤਾਂ ਪੂਰੇ ਹਿੰਦੁਸਤਾਨ ਵਿੱਚ ਮਸ਼ਹੂਰ ਹੈ। ਹਰ ਕੋਈ ਨਾਵਲ ਲਿਖਣ ਵਾਲਾ ਆਪਣੇ ਹੀਰੋ ਦਾ ਨਾਂ ਕੇਸ਼ਵ ਪੰਡਤ ਰੱਖ ਲੈਂਦਾ ਹੈ। ਮੇਰੇ ਨਾਂ ਨੂੰ ਦੇਖ ਕੇ ਪੰਜਾਬੀ ਫਿਲਮਾਂ ਵਿੱਚ ਵੀ ਠੋਲੂ ਦਾ ਨਾਂ ਚੱਲ ਪਿਆ ਆ। ਹਰ ਕੋਈ ਹੱਸਦਾ ਏ। ਤੂੰ ਇਹਨੂੰ ਚੰਗਾ ਸਮਝਦਾ ਏਂ? ਠੋਲੂ ਇੱਕਦਮ ਹੈਰਾਨੀ ਨਾਲ ਲਪੇਟਿਆ ਗਿਆ ਸੀ। ਉਹ ਸੋਚਣ ਲੱਗਾ, ਪਹਿਲਾਂ ਤੁਸੀਂ ਤੁਸੀਂ ਕਹਿ ਰਹੀ ਸੀਗੀ ਤੇ ਅਚਾਨਕ ਤੁਸੀਂ ਤੋਂ ਤੂੰ 'ਤੇ ਆ ਗਈ ਹੈ। ਭਾਵ ਹੁਣ ਗੱਡੀ ਚੱਲੂਗੀ। ਬਾਹਰ ਮੀਂਹ ਪੈਣ ਦੀ ਆਵਾਜ਼ ਆਈ ਸੀ। ਬਿਲਕੁਲ ਚੰਗਾ ਹੈ। ਆਦਮੀ ਜਿਉਂਦਾ ਹੈ ਅਤੇ ਉਮਰ ਭੋਗ ਕੇ ਚਲਾ ਜਾਂਦਾ ਹੈ। ਆਦਮੀ ਦਾ ਨਾਂ ਕਿਵੇਂ ਵੀ ਆਵੇ, ਦੁਨੀਆ ਨੂੰ ਪਤਾ ਲੱਗੇ, ਚਾਹੇ ਘਟੀਆ ਕੰਮ ਕਰਕੇ ਮਸ਼ਹੂਰ ਤਾਂ ਹੋ ਜਾਂਦਾ ਨਾ। ਕਈ ਵਾਰ ਬਦ ਨਾਲੋਂ ਬਦਨਾਮ ਹੋ ਜਾਂਦਾ ਆ। ਅਜਿਹੀਆਂ ਗੱਲਾਂ ਕੋਈ ਕਰੇ, ਆਦਮੀ ਤਾਂ ਮਸ਼ਹੂਰ ਹੁੰਦਾ ਹੀ ਹੈ।
ਕੇਸ਼ਵ ਨਾਲ ਵਾਲੇ ਕਮਰੇ ਵਿੱਚ ਚਲਾ ਗਿਆ ਸੀ। ਬਰਸਾਤ ਬਹੁਤ ਤੇਜ਼ ਪੈਣ ਲੱਗੀ ਸੀਗੀ। ਠੋਲੂ ਭੱਜ ਕੇ ਮੋਟਰਸਾਈਕਲ, ਜੋ ਕਿ ਬਾਹਰ ਖੜ੍ਹੀ ਸੀ, ਉਸ ਨੂੰ ਪੋਰਚ ਵਿੱਚ ਲਾ ਦਿੱਤਾ ਸੀਗਾ। ਠੋਲੂ ਦੇ ਕੱਪੜੇ ਭਿੱਜੇ ਸਨ। ਮੋਨਿਕਾ ਨੇ ਇੱਕ ਧੋਤੀ ਦਿੱਤੀ। ਠੋਲੂ ਦੂਸਰੇ ਕਮਰੇ ਵਿੱਚ ਕੱਪੜੇ ਬਦਲਣ ਲਈ ਜਾਣ ਲੱਗਾ ਤਾਂ ਮੋਨਿਕਾ ਉਸ ਨਾਲ ਲਿਪਟ ਗਈ ਸੀ। ਮੋਨਿਕਾ ਨੇ ਪਿਛਲੀ ਕੀਤੀ ਗਲਤੀ ਮੰਨੀ ਸੀਗੀ। ਫਿਰ ਬੈੱਡ 'ਤੇ ਦੁਨੀਆ ਦਾ ਸਿਰਫ਼ ਇੱਕ ਹੀ ਮੈਚ, ਜਿਸ ਵਿੱਚ ਦੋਵੇਂ ਟੀਮਾਂ ਜਿੱਤਦੀਆਂ ਹਨ, ਉਹ ਰਜਨੀਕਾਂਤ ਤੇ ਮੋਨਿਕਾ ਦੇ ਵਿਚਕਾਰ ਖੇਡਿਆ ਗਿਆ ਸੀਗਾ। ਦੋਵੇਂ ਨਿਢਾਲ ਪਏ ਸਨ। ਬਰਸਾਤ ਬੰਦ ਹੋ ਚੁੱਕੀ ਸੀ। ਕਮਰੇ ਦਾ ਤੂਫ਼ਾਨ ਵੀ ਥੰਮ ਗਿਆ ਸੀ। ਕੇਸ਼ਵ ਨੇ ਮੋਟਰਸਾਈਕਲ ਦੀ ਚਾਬੀ ਲੈ ਕੇ ਉਸ ਨੂੰ ਪਿਆ ਦੇਖ ਕੇ ਕੇਸ਼ਵ ਘਰ ਆ ਗਿਆ ਸੀਗਾ। ਫਿਰ ਦੋ-ਦੋ ਪਾਰੀਆਂ ਵਾਲਾ ਟੈਸਟ ਮੈਚ ਖੇਡਿਆ ਗਿਆ। ਉਸ ਮੈਚ ਵਿੱਚ ਵੀ ਦੋਵੇਂ ਟੀਮਾਂ ਡਰਾਅ ਰਹਿ ਕੇ ਹੀ ਜਿੱਤੀਆਂ ਸਨ। ਕੇਸ਼ਵ ਨੂੰ ਸੁੱਤੇ ਪਏ ਨੂੰ 2 ਘੰਟੇ ਹੀ ਹੋਏ ਸਨ ਕਿ ਕੇਸ਼ਵ ਦੀਆਂ ਅੱਖਾਂ ਖੁੱਲ੍ਹੀਆਂ। ਜ਼ਰਾ ਜਿਹੀ ਆਹਟ ਨੇ ਕੇਸ਼ਵ ਦੀਆਂ ਅੱਖਾਂ ਖੋਲ੍ਹਣ ਵਿੱਚ ਮਦਦ ਕੀਤੀ। ਕੇਸ਼ਵ ਬਿਨਾਂ ਸਿਰ ਹਿਲਾਏ ਅੱਖਾਂ ਆਸੇ-ਪਾਸੇ ਘੁਮਾਉਣ ਲੱਗਾ ਅਤੇ ਹੱਥ ਨਾਲ ਆਪਣੇ ਸਿਰਹਾਣੇ ਵਿੱਚੋਂ ਰੋਥਮੈਨ Z5 pistol ਕੱਢੀ ਅਤੇ ਫੁਰਤੀ ਨਾਲ ਟੇਬਲ ਲੈਂਪ ਜਗਾ ਕੇ ਆਪ ਡਰੈਸਿੰਗ ਟੇਬਲ ਵਿੱਚ ਪਿੱਛੇ ਬੈਠ ਗਿਆ ਸੀਗਾ। ਇਹ ਸਿਰਫ਼ ਸਕਿੰਟਾਂ ਦੇ ਹਜ਼ਾਰਵੇਂ ਭਾਗ ਵਿੱਚ ਹੋਇਆ ਸੀ। ਕੇਸ਼ਵ ਨੇ ਸਾਹਮਣੀ ਕੰਧ ਦੀ ਪਿੱਠ ਲਾਈ। ਤਿੰਨੇ ਸ਼ਕਲੋਂ ਲੱਗਣ ਵਾਲੇ ਗੁੰਡੇ ਨੇ AK-47 ਨਾਲ ਪਤਾ ਨਹੀਂ ਕਿੰਨੀਆਂ ਹੀ ਗੋਲੀਆਂ ਬੈੱਡ ਅਤੇ ਸਿਰਹਾਣੇ ਵਿੱਚ ਮਾਰ ਦਿੱਤੀਆਂ ਸਨ। ਇਸ ਤੋਂ ਪਹਿਲਾਂ ਉਹ ਗੁੰਡੇ ਅਗਲਾ ਸਟੈਪ ਚੱਕਦੇ, ਕੇਸ਼ਵ ਨੇ ਤਿੰਨ ਗੋਲੀਆਂ ਦਾਗੀਆਂ ਜੋ ਤਿੰਨਾਂ ਦੇ ਮੱਥੇ ਵਿੱਚ ਮਾਰੀਆਂ ਸੀਗੀਆਂ, ਜਿੱਥੇ ਆਮ ਤੌਰ 'ਤੇ ਜਨਾਨੀਆਂ ਬਿੰਦੀਆਂ ਲਾਉਂਦੀਆਂ ਹੁੰਦੀਆਂ ਏ। ਤਿੰਨਾਂ ਦੀਆਂ ਖੋਪੜੀਆਂ ਸਿਰ ਦੇ ਪਿਛਲੇ ਭਾਗ ਸਮੇਤ ਲਹੂ ਦੇ ਲੋਥੜੇ ਕੰਧ ਨਾਲ ਟਕਰਾਏ ਸੀਗੇ। ਫਿਰ ਰੋਥਮੈਨ Z5 ਨੂੰ ਬੈਲਟ ਵਿੱਚ ਪਾਇਆ ਅਤੇ ਟੈਲੀਫੋਨ ਕੱਢਿਆ, ਨੰਬਰ ਡਾਇਲ ਕਰਨ ਲੱਗਿਆ। ਤਿੰਨੇ ਮੌਕੇ 'ਤੇ ਮਰੇ ਸੀਗੇ। ਪੰਡਤ ਕਾਹਲੀ ਨਾਲ ਉੱਠਿਆ। ਉਹ ਦਰਵਾਜ਼ੇ ਵੱਲ ਭੱਜਿਆ। ਦੂਰ ਇੱਕ ਕਾਰ ਖੜ੍ਹੀ ਸੀਗੀ, ਜਿਸ ਦੇ ਬਾਹਰ ਇੱਕ ਆਦਮੀ, ਜਿਸ ਦੀ ਸ਼ਕਲ ਨਹੀਂ ਦਿਖਾਈ ਦੇ ਰਹੀ ਸੀ, ਪਰ ਉਸ ਦਾ ਹੁਲੀਆ ਇਸ ਤਰ੍ਹਾਂ ਸੀਗਾ: ਗੁੰਦਵਾਂ ਸਰੀਰ, ਮਧਰਾ ਕੱਦ-ਕਾਠ ਅਤੇ ਸਿਰ 'ਤੇ ਤਿੰਨ ਲੰਮੇ ਵਾਲ ਅਤੇ ਇੱਕ ਪੈਂਟ ਸ਼ਰਟ ਪਾਈ ਹੋਈ ਸੀਗੀ। ਸ਼ਾਇਦ ਲੜਕੀ ਸੀਗੀ। ਠਾਹ! ਕੇਸ਼ਵ ਨੇ ਫਾਇਰ ਕੀਤਾ ਤੇ ਕਿਹਾ, "ਹੱਥ ਉੱਪਰ ਕਰਕੇ ਖੜ੍ਹੇ ਹੋ, ਵਰਨਾ ਮੈਂ ਗੋਲੀ।" ਵਾਕ ਖ਼ਤਮ ਹੋਣ ਤੋਂ ਪਹਿਲਾਂ ਹੀ ਦੋਵੇਂ ਗੱਡੀ ਵਿੱਚ ਬੈਠੇ ਤੇ ਫਿਰ ਇਹ ਜਾ ਤੇ ਉਹ ਜਾ। ਉਸ ਨੇ ਥਾਣੇ ਫੋਨ ਕੀਤਾ। ਅਰਜੁਨ ਸਿੰਘ ਨੇ ਫੋਨ ਉਠਾਇਆ। "ਹੈਲੋ ਪੰਡਤ ਜੀ।" ਅਰਜੁਨ ਦਾ ਬੋਲ ਐਸਾ ਸੀਗਾ ਜਿਵੇਂ ਨੀਂਦ 'ਚੋਂ ਉੱਠਿਆ ਹੋਵੇ। "ਹਾਂ ਅਰਜੁਨ।" "ਤਿੰਨ ਆਦਮੀ ਮੇਰੇ ਘਰ ਆਏ ਸੀ ਮੈਨੂੰ ਮਾਰਨ। ਮੈਂ ਆਪਣੇ ਆਪ ਨੂੰ ਬਚਾਉਣ ਲਈ ਗੋਲੀ ਚਲਾਈ ਆ।" "ਕੋਈ ਗੱਲ ਨਹੀਂ ਗੀ, ਮੈਂ ਜੀਪ 'ਤੇ ਆ ਰਿਹਾ ਹਾਂ ਤੇ ਮੁਰਦਾ ਘਰ ਸਿਵਲ ਹਸਪਤਾਲ ਵਿੱਚ ਲੈ ਜਾਂਦਾ ਹਾਂ।" "ਨਹੀਂ ਅਰਜੁਨ, ਨਹੀਂ ਅਰਜੁਨ, ਲੈ ਕੇ ਤਿੰਨੇ ਜਾਣੇ ਹਨ, ਪਰ ਅਖ਼ਬਾਰ ਵਿੱਚ ਸਿਰਫ਼ ਦੋ ਦੱਸਣੇ ਤੇ ਤੀਜਾ ਜ਼ਖ਼ਮੀ ਦੱਸ ਕੇ ਕੋਈ ਉਸ ਦੀ ਸ਼ਕਲ ਦਾ ਬਣਾ ਕੇ ਹਸਪਤਾਲ ਵਿੱਚ ਭਰਤੀ ਕਰ ਦੇ। ਦੱਸਣਾ ਇਹ ਕਿ ਗੋਲੀ ਕੱਢੀ ਗਈ ਆ, ਖ਼ਤਰੇ 'ਚੋਂ ਬਾਹਰ ਹੈ, ਪਰ ਅਜੇ ਬੇਹੋਸ਼ ਹੈ।" "Okay, okay." ਫਿਰ ਅਰਜੁਨ ਸਿੰਘ ਇਕੱਲਾ ਆਇਆ, ਜੀਪ ਵਿੱਚ ਤਿੰਨਾਂ ਨੂੰ ਲੱਦ ਲਿਆ ਤੇ ਮੁਰਦਾ ਘਰ ਵਿੱਚ ਪਹੁੰਚਾ ਦਿੱਤਾ ਸੀਗਾ। ਦੂਸਰੇ ਦਿਨ ਦੇ ਉਜਾਲੇ ਵਿੱਚ ਅਜੇ ਬਹੁਤ ਘੰਟੇ ਬਾਕੀ ਸਨ। ਕੇਸ਼ਵ ਪੰਡਤ ਨੇ ਕੰਪਿਊਟਰ 'ਤੇ ਉਂਗਲਾਂ ਚਲਾਈਆਂ। ਫਿਰ ਉਹਨਾਂ ਦੇ ਬਟਰ ਪੇਪਰ ਕੱਢ ਕੇ ਪਲੇਟਾਂ ਬਣਾਈਆਂ ਗਈਆਂ ਸੀ। ਦੂਸਰੇ ਅਖ਼ਬਾਰ ਜੋ ਸਵੇਰੇ ਜਾਣੇ ਸਨ, ਉਹਨਾਂ ਨਾਲ ਹੀ ਕੇਸ਼ਵ ਨੇ ਅਖ਼ਬਾਰ ਦੀਆਂ ਬਹੁਤ ਸਾਰੀਆਂ ਕਾਪੀਆਂ ਕੱਢੀਆਂ ਸਨ। ਸਵੇਰੇ 5 ਵਜੇ ਅਖ਼ਬਾਰਾਂ ਵਾਲੇ ਟਰੱਕ ਅਤੇ ਪੂਰੇ ਵਿਰਾਟਨਗਰ ਵਿੱਚ ਦੋ ਕਤਲ ਤੇ ਤੀਜਾ ਬੇਹੋਸ਼ ਦੱਸਿਆ ਛਪਿਆ ਸੀਗਾ। ਇਹ ਖ਼ਬਰ ਅੱਗ ਵਾਂਗ ਫੈਲ ਗਈ ਸੀਗੀ। ਦੂਜੇ ਕਿਸੇ ਅਖ਼ਬਾਰ ਵਿੱਚ ਇਹ ਖ਼ਬਰ ਨਹੀਂ ਸੀ ਛਪੀ। ਇਸ ਲਈ ਇਨਕਲਾਬ ਦਾ ਨੰਬਰ ਸਭ ਤੋਂ ਉੱਪਰ ਰਿਹਾ ਅਤੇ ਰਹਿੰਦਾ ਹੈ। ਇਸ ਲਈ ਇਸ ਵਾਰ ਵੀ ਸਭ ਤੋਂ ਉੱਪਰ ਹੀ ਰਿਹਾ ਸੀਗਾ।